Samana ਪਾਤੜਾਂ ਸੜਕ ਤੇ ਸਾਹਪੁਰ ਦੇ ਨਜ਼ਦੀਕ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਮੋੜ ਹੈ ਪ੍ਰੇਮ ਸਿੰਘ ਵਾਲਾ ਮੋੜ ਦੇ ਬਾਅਦ ਇਹ ਗੱਡੀ ਪਾਤੜਾਂ ਸਾਈਡ ਤੋਂ ਆਈ ਹੈ ਔਰ ਇੱਥੇ ਆ ਕੇ ਅਚਾਨਕ ਕੀ ਹੋਇਆ, ਇੱਥੇ ਟਕਰਾ ਗਈ। ਕਿਸੇ ਅੱਗੇ ਰੁੱਖ ਵੀ ਨਹੀਂ ਲੱਗਦਾ, ਇਹਦੇ ਪਿੱਛੇ ਹੀ ਕਿਸ ਤਰ੍ਹਾਂ ਹੋਇਆ ਹੈ ਔਰ ਇਸ ਦੇ ਵਿੱਚ ਦੋ ਵਿਅਕਤੀਆਂ ਦੀ ਮੌਤ ਹੋ ਗਈ ਹੈ ਔਰ ਦੋ ਔਰਤਾਂ ਵੀ ਸੀ, ਉਹ ਜ਼ਖਮੀ ਹੋਈਆਂ। ਉਹਨਾਂ ਨੂੰ ਸਮਾਣਾ ਕੇ ਸਰਕਾਰੀ ਹਸਪਤਾਲ ਦੇ ਵਿੱਚ ਇਲਾਜ ਲਈ ਦਾਖਲ ਕਰਾਇਆ ਗਿਆ ਹੈ। ਜਾਣਕਾਰੀ ਸੂਤਰਾਂ ਤੋਂ ਪਤਾ ਲੱਗਿਆ ਕਿ ਜਿਹੜੇ ਕਾਰ ਸਵਾਰ ਸੀ ਇਹ ਨਾਭੇ ਕੇ ਰਹਿਣ ਵਾਲੇ ਹੈ, ਲੇਕਿਨ ਅਜੇ ਇਹ ਨਹੀਂ ਪਤਾ ਲੱਗਿਆ ਵੀ ਕਿੱਥੋਂ ਜਾ ਰਹੇ ਸੀ। ਪਾਤੜਾਂ ਸਾਈਡ ਤੋਂ ਆ ਰਹੇ ਹੈ, ਇਹ ਨਾਭੇ ਪਾਸੇ ਜਾ ਰਹੇ ਕਿ ਪਟਿਆਲਾ ਜਾਣਾ ਸੀ, ਲੇਕਿਨ ਇਸ ਹਾਦਸੇ ਦੇ ਵਿੱਚ ਦੋ ਵਿਅਕਤੀਆਂ ਦੀ ਮੌਤ ਹੋਈ ਹੈ ਔਰ ਦੋ ਔਰਤਾਂ ਇਸ ਹਾਦਸੇ ਦੇ ਵਿੱਚ ਜ਼ਖਮੀ ਹੋਈਆਂ ਔਰ ਸਦਰ ਪੁਲਿਸ ਕੀ ਮਵੀ ਪੁਲਿਸ ਚੌਂਕੀ ਵੱਲੋਂ ਇਸ ਹਾਦਸੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਮੇਰਾ ਨਾਮ ਬੀਆ ਰਾਮ ਹੈ ਜੀ। ਮੈਂ ਇਸ ਟਾਈਮ ਸਮਾਣੇ ਤੋਂ ਜਾ ਰਿਹਾ ਸੀ ਜੀ ਨਾਗਰੀ ਪਿੰਡ ਨੂੰ। ਇਹ ਰਾਹ 'ਚ ਇੱਥੇ ਐਕਸੀਡੈਂਟ ਹੋਇਆ ਪਿਆ ਸੀ ਜੀ। ਇੱਥੇ ਪਬਲਿਕ ਬਹੁਤ ਇਕੱਠੀ ਹੋਈ ਸੀ, ਜਾਮ ਵੀ ਲੱਗਾ ਰਿਹਾ ਜੀ। ਨਾ ਮਹਾਰਾਜ, ਇਹ ਮੈਂ ਚੀਜ਼ ਨਹੀਂ ਦੇਖੀ। ਇੱਕ ਜਿਹੜੀ ਇਹਦੇ ਮਗਰ ਗੱਡੀ ਸੀ ਨਾ, ਉਹ ਮੁਲਾਜ਼ਮਾਂ ਨੂੰ ਦੱਸ ਰਿਹਾ ਸੀ ਵੀ ਇਹ ਨੀਂਦ 'ਚ ਹੋਇਆ ਕੰਮ, ਕਿਉਂਕਿ ਉਹਨਾਂ ਦੀ ਵੀ ਗੱਡੀ ਮਗਰ ਸੀ। ਉਹ ਵੀ ਬੰਦੇ ਇੱਥੋਂ ਚਲੇ ਗਏ।
ਕਿੰਨੇ ਬੰਦੇ ਸੀ ਦੇਖਿਓ ਤੁਸੀਂ?
ਬੰਦੇ ਮਹਾਰਾਜ ਦੋ, ਇਹ ਚਾਰ ਸੀ, ਚਾਰ ਚੋਂ ਦੋ ਪੂਰੇ ਹੋ ਗਏ ਨੇ ਜੀ ਤੇ ਦੋਵਾਂ ਦੇ ਲੱਤਾਂ ਲੁੱਤਾਂ ਤੇ ਸੱਟਾਂ ਨੇ। ਬਈ ਸੱਟਾਂ ਵੱਜਣ ਕਰਕੇ ਉਹਨਾਂ ਨੂੰ ਐਂਬੂਲੈਂਸ ਵੀ ਬੁਲਾ ਕੇ ਜੋ ਸਾਤੋਂ ਮਦਦ ਹੋਈ, ਐਂਬੂਲੈਂਸ ਬੁਲਾਈ, ਉਹਨਾਂ ਨੂੰ ਭੇਜਿਆ ਮਹਾਰਾਜ। 100 ਨੰਬਰ ਤੇ ਫੋਨ ਵੀ ਕੀਤਾ ਹੋਇਆ। ਮੈਂ ਇਹ ਵੀ ਕਹਿਤਾ ਵੀ ਮੈਂ ਬਾਹਰ ਦਾ ਬੰਦਾ ਮਹਾਰਾਜ, ਕੱਲ ਨੂੰ ਮੈਨੂੰ ਨਾ ਕੋਈ ਕਿਉਂ।
ਤੁਹਾਡਾ?
ਮੇਰਾ ਨਾਮ EMT Davinder Singh. ਇਹ ਸਰ ਆਪਣੇ ਪ੍ਰੇਮ ਸਿੰਘ ਵਾਲੇ ਮੋੜ ਤੇ ਜਦੋਂ ਆਪਾਂ ਲੰਘਦੇ ਆ, ਉੱਥੇ ਹੀ ਹੋਇਆ ਸੀ ਜੀ ਐਕਸੀਡੈਂਟ। ਹਾਂਜੀ, ਕਾਰ ਦਾ ਹੋਇਆ ਐਕਸੀਡੈਂਟ ਸਰ। ਸਾਨੂੰ ਜਿਵੇਂ ਹੀ 108 ਦੇ ਕੰਟਰੋਲ ਰੂਮ ਤੋਂ ਕਾਲ ਪਈ।
ਕਿਸ ਚੀਜ਼ ਨਾਲ ਹੋਇਆ ਹੈ?
ਇਹ ਸਰ ਇਹ ਚੀਜ਼ ਕਲੀਅਰ ਨਹੀਂ ਗੀ। ਜਦੋਂ ਹੀ ਸਾਨੂੰ, ਹਾਂਜੀ ਸਰ, ਕਾਲ ਪਈ 108 ਤੋਂ, ਅਸੀਂ ਨਾਲ ਦੀ ਨਾਲ ਆਏ ਸੀ। ਅਸੀਂ ਮੌਕੇ ਤੇ ਦੇਖਿਆ।
ਕਿੰਨੇ ਜ਼ਖਮੀ ਲੈ ਗਏ ਤੁਸੀਂ?
ਅਸੀਂ ਸਰ ਦੋ ਲੈ ਕੇ ਆਏ ਆ, ਬਾਕੀ ਜਿਹੜੇ ਦੋ ਸੀ ਉੱਥੇ ਔਨ the spot dead ਸੀਗੇ ਜੀ। ਅਸੀਂ ਉਹਨਾਂ ਨੂੰ ਚੈੱਕ ਕੀਤਾ ਸੀਗਾ, ਬਟ ਉਹਨਾਂ ਦੀ ਰੈਸਪੀਰੇਸ਼ਨ ਵਾਈਟਲ ਸਾਈਨ ਮਿਸ ਸੀਗੇ। ਇਸੇ ਕਰਕੇ ਅਸੀਂ 112 ਤੇ ਕਾਲ ਕਰਕੇ ਉਹਨਾਂ ਨੂੰ ਹੈਂਡਓਵਰ ਕਰਾਤਾ ਸੀਗਾ ਤੇ ਜਿਹੜੇ ਬਾਕੀ ਪੇਸ਼ੈਂਟ ਸੀ ਅਸੀਂ ਉਹਨਾਂ ਨੂੰ ਨਾਲ ਕਵਰ ਕਰਕੇ ਲਿਆਏ ਸੀ।
ਇਹ ਹਾਦਸਾ ਮਵੀ ਤੋਂ ਅਗਲੇ ਪਾਸੇ ਸ਼ਾਹਪੁਰ ਟਿੱਲਾ ਹੈ। ਸ਼ਾਹਪੁਰ ਟਿੱਲੇ ਦੇ ਨਾਲ ਹੀ ਹਾਦਸਾ ਹੋਇਆ। ਸਾਨੂੰ ਕਰੀਬ 4 ਕੁ ਵਜੇ ਦੇ ਨੀਅਰ ਅਬਾਊਟ ਇਤਲਾਹ ਮਿਲੀ ਸੀਗੀ। ਅਸੀਂ ਸਮੇਤ ਪਾਰਟੀ ਮੌਕੇ ਤੇ ਪਹੁੰਚੇ। ਮੌਕੇ ਤੇ ਪਹੁੰਚੇ ਤੇ ਸਾਨੂੰ ਪਤਾ ਲੱਗਾ, ਜਾ ਕੇ ਦੇਖਿਆ ਵੀ ਇਹ ਹਾਦਸਾ ਗੱਡੀ ਸੀਗੀ, ਗੱਡੀ ਜਿਹੜੀ ਹੈ PB 11 CX 7724 ਮਾਰਕਾ ਮਹਿੰਦਰਾ 300 ਗੱਡੀ ਹੈ। ਇਹ ਜਾ ਕੇ ਦਰਖਤ ਨਾਲ ਜਾ ਕੇ ਟਕਰਾ ਗਈ। ਟਕਰਾਉਣ ਨਾਲ ਦੋ ਤਾਂ ਮੌਕੇ ਤੇ ਡੈਥ ਹੋ ਗਈਆਂ ਤੇ ਦੋ ਜ਼ਖਮੀ ਸੀਗੇ।
ਕਿੱਥੇ ਰਹਿਣ ਵਾਲੇ ਬੰਦੇ ਜਿਹੜੇ?
ਇਹ ਰਹਿਣ ਵਾਲੇ ਜਿਹੜਾ ਜਿਹਦੀ ਡੈਥ ਹੋਈ ਆ, ਚਲਾ ਰਿਹਾ ਸੀ, ਡਰਾਈਵਿੰਗ ਕਰ ਰਿਹਾ ਸੀ, ਉਹ ਮੋਗੇ ਦਾ ਰਹਿਣ ਵਾਲਾ ਹੈ। ਤੇ ਨੈਕਸਟ ਜਿਹੜੀ ਲੇਡੀਜ਼ ਦੀ ਇੱਕ ਡੈਥ ਹੋਈ ਆ, ਉਹ ਨਾਭੇ ਦੀ ਰਹਿਣ ਵਾਲੀ ਹੈ। ਜਿਹੜੇ ਇੰਜਰਡ ਨੇ ਉਹ ਇੱਕ ਨਾਭੇ ਦੀ ਹੈ ਤੇ ਇੱਕ ਪਟਿਆਲੇ ਦੇ ਨੇ। ਪਰ ਫਿਲਹਾਲ ਡੈੱਡ ਬੋਡੀਆਂ ਸਮਾਣਾ ਸਿਵਲ ਹਸਪੀਟਲ ਰਖਾਤੀਆਂ ਤੇ ਦੂਜੇ ਜਿਹੜੇ ਇੰਜਰਡ ਨੇ ਉਹ ਡਾਕਟਰ ਸਾਹਿਬ ਨੇ ਰਜਿੰਦਰਾ ਹਸਪੀਟਲ ਲਈ ਰੈਫਰ ਕਰਤੇ। ਹੁਣ ਇਹਨਾਂ ਦੇ ਵਾਰਸ ਆ ਰਹੇ ਨੇ, ਵਾਰਸਾਂ ਦੇ ਬਿਆਨ ਤੇ ਜੋ ਲੋੜੀਂਦੀ ਕਾਰਵਾਈ ਅਮਲ ਵਿੱਚ ਕੀਤੀ ਜਾਊਗੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.